ਜ਼ਿਲ੍ਹਾ ਲੈਵਲ ਤੇ, ਤਹਿਸੀਲ ਲੈਵਲ ਤੇ, ਜ਼ਿਲ੍ਹਾ, ਫਿਰ ਪੰਜਾਬ ਪੱਧਰ ਤੇ ਖੇਡਣਾ ਹੋਵੇ, ਨਿਸ਼ਾਨੇ ਉੱਚੇ ਕਰਨੇ ਪੈਂਦੇ ਆ। ਕੰਪੀਟੀਸ਼ਨ ਵੱਧਦਾ ਜਾਂਦਾ ਆ, ਸਾਨੂੰ ਓਨੀ ਮਿਹਨਤ ਵਧਾਉਣੀ ਪੈਂਦੀ ਆ। ਇਸੇ ਤਰ੍ਹਾਂ ਸਾਨੂੰ ਨਿਸ਼ਾਨੇ ਮਿੱਥਣੇ ਅੱਜ ਬਹੁਤ ਜ਼ਰੂਰੀ ਆ। ਸੋ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਜਦੋਂ ਆਏ ਆ, ਉਹਨਾਂ ਨੇ ਸਾਨੂੰ ਕੁਝ ਨਿਸ਼ਾਨੇ ਦਿੱਤੇ ਆ। ਆ ਜਿਹੜਾ ਗੁਰਦੁਆਰਾ ਬੇਰ ਸਾਹਿਬ ਆ ਨਾ, ਇੱਥੋਂ ਸਾਨੂੰ ਪਤਾ ਲੱਗਦਾ, ਕੀ ਪਤਾ ਲੱਗਦਾ ਵੀ ਅਸੀਂ ਅੰਮ੍ਰਿਤ ਵੇਲੇ ਉੱਠਣਾ ਆ। ਉੱਠ ਕੇ ਅਸੀਂ ਸਭ ਤੋਂ ਪਹਿਲਾਂ ਆਪਣੇ ਸਰੀਰ ਦੀ ਸੰਭਾਲ ਕਰਨੀ ਹੈ, ਦਾਤਨ ਕਰਨੀ ਹੈ। ਅੱਜ ਬਰੱਸ਼ ਕਹਿ ਦਿੰਦੇ ਆ, ਦਾਤਨ ਕੁਰਲਾ, ਸਰੀਰ ਦੀ ਸਫਾਈ ਕਰਨੀ ਹੈ, ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ। ਤੇ ਉੱਠਣਾ ਕਦੋਂ ਆ? ਪਹਿਰ ਰਾਤ ਰਹਿੰਦੀ, ਅੰਮ੍ਰਿਤ ਵੇਲੇ। ਇੱਕ ਦਿਨ ਬੱਚੇ ਹਰਿਆਣੇ ਤੋਂ ਆਏ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦਰਸ਼ਨ ਕਰ ਰਹੇ ਹੋ, ਪਰ ਕਿਉਂ ਕਰ ਰਹੇ ਹੋ, ਤੁਹਾਨੂੰ ਪਤਾ ਹੈ ਇਹਦਾ ਇਤਿਹਾਸ ਕੀ? ਕਹਿੰਦੇ ਨਹੀਂ ਪਤਾ, ਅਸੀਂ ਬਿਲਡਿੰਗ ਦੇਖੀ ਚਲੇ ਗਏ, ਸਾਨੂੰ ਇਤਿਹਾਸ ਬਾਰੇ ਪਤਾ ਹੀ ਨਹੀਂ ਲੱਗਾ। ਇਹ ਗੁਰਦੁਆਰਾ ਬੇਰ ਸਾਹਿਬ ਸਾਨੂੰ ਦੱਸਦਾ ਆ ਅੰਮ੍ਰਿਤ ਵੇਲਾ ਸੰਭਾਲਣਾ, ਸਵਖਤੇ ਉੱਠਣਾ, ਸੁਬਹ ਉੱਠਣਾ। ਹੁਣ ਜਿਹੜਾ ਬੱਚਾ, ਹੁਣ ਤੁਹਾਨੂੰ ਸਵਾਲ ਆ, ਤੁਹਾਡੇ ਵਿੱਚੋਂ ਜਿਹੜਾ ਬੱਚਾ ਚਾਰ ਵਜੇ ਉੱਠਦਾ ਆ, ਦੂਜਾ ਬੱਚਾ ਸੱਤ ਵਜੇ ਉੱਠਦਾ ਆ, ਕਿੰਨਾ ਗੈਪ ਪੈ ਗਿਆ? ਹਾਂਜੀ, ਕਿੰਨਾ ਗੈਪ ਪੈ ਗਿਆ? ਤਿੰਨ ਘੰਟੇ। ਤਿੰਨ ਘੰਟੇ। ਤਿੰਨ ਵਜੇ ਉੱਠਣ ਵਾਲਾ ਜਾਂ ਚਾਰ ਵਜੇ ਉੱਠਣ ਵਾਲਾ ਬੱਚਾ ਐਡਵਾਂਸ ਹੋ ਗਿਆ ਨਾ, ਤਿੰਨ ਘੰਟੇ ਅੱਗੇ ਹੋ ਗਿਆ। ਜਿਹੜਾ ਬੱਚਾ ਇੱਕ ਦਿਨ ਵਿੱਚ ਦੂਜੇ ਬੱਚੇ ਨਾਲੋਂ ਤਿੰਨ ਘੰਟੇ ਅੱਗੇ ਹੋ ਗਿਆ, ਉਹ ਮਹੀਨੇ ਵਿੱਚ ਕਿੰਨਾ ਅੱਗੇ ਹੋ ਗਿਆ? ਨੱਬੇ ਘੰਟੇ। ਉਹ ਸਾਲ ਵਿੱਚ ਕਿੰਨਾ ਅੱਗੇ ਹੋ ਗਿਆ? ਹੁਣ ਤੁਸੀਂ ਹਿਸਾਬ ਲਾਓ ਵੀ ਮਿਹਨਤ ਕਰਨ ਵਾਲੇ, ਪ੍ਰੈਕਟਿਸ, ਪ੍ਰੈਕਟਿਸ, ਅਭਿਆਸ, ਅਭਿਆਸ, ਬਾਰ-ਬਾਰ ਅਭਿਆਸ ਕਰਨ ਵਾਲੇ ਬੱਚੇ ਹੀ ਅੱਗੇ ਵੱਧਦੇ ਆ। ਸਮੇਂ ਦੀ ਸੰਭਾਲ ਕਰਨ ਵਾਲੇ ਬੱਚੇ ਹੀ ਅੱਗੇ ਵੱਧਦੇ ਆ। ਅਨੁਸ਼ਾਸਨ ਵਿੱਚ ਰਹਿਣ ਵਾਲੇ ਬੱਚੇ ਹੀ ਅੱਗੇ ਵੱਧਦੇ ਆ। ਜਿਨ੍ਹਾਂ ਦੇ ਬੱਚਿਆਂ ਦਾ ਅਨੁਸ਼ਾਸਨ ਕੋਈ ਨਹੀਂ, ਜਿਨ੍ਹਾਂ ਦਾ ਡਿਸਿਪਲਿਨ ਕੋਈ ਨਹੀਂ, ਜਿਨ੍ਹਾਂ ਦਾ ਅਭਿਆਸ ਹੀ ਕੋਈ ਨਹੀਂ। ਪਰ ਉਸ ਤੋਂ ਪਹਿਲਾਂ ਨਿਸ਼ਾਨਾ ਚਾਹੀਦਾ। ਨਿਸ਼ਾਨਾ ਹੋਊਗਾ ਨਾ, ਗੁਰੂ ਸਾਹਿਬ ਨੇ ਨਿਸ਼ਾਨਾ ਉਦੋਂ ਕੀ ਦਿੱਤਾ ਸੀ ਮਨੁੱਖਤਾ ਨੂੰ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਅਸੀਂ ਸਚਿਆਰ ਕਿੱਦਾਂ ਹੋਣਾ? ਸਚਿਆਰ ਹੋਣਾ ਤਨ ਕਰਕੇ ਵੀ ਤੇ ਮਨ ਕਰਕੇ ਵੀ। ਤਨ ਕਰਕੇ ਕਿੱਦਾਂ ਹੋਵਾਂਗੇ? ਇਸ਼ਨਾਨ ਕਰਨਾ ਪੈਣਾ, ਦਾਤਨ ਕੁਰਲਾ ਕਰਨਾ ਪੈਣਾ, ਸਰੀਰ ਦੀ ਸਫਾਈ ਰੱਖਣੀ ਪੈਣੀ ਹੈ। ਤੇ ਮਨ ਕਰਕੇ ਫਿਰ ਮਹਾਰਾਜ ਇੱਥੇ ਧਿਆਨ ਲਾ ਕੇ ਅਕਾਲ ਪੁਰਖ ਦੇ ਵਿੱਚ ਬਹਿਣਾ, ਭਾਵ ਆਪਣੇ ਮਨ ਨੂੰ ਇੱਕ ਦੇ ਨਾਲ ਜੋੜਨਾ। ਜਿਹੜਾ ਮਨ ਸਾਡਾ ਖਿੰਡਿਆ ਹੋਇਆ ਆ, ਸੰਸਾਰ ਵਿੱਚ ਫੈਲਿਆ ਹੋਇਆ ਆ, ਅਸੀਂ ਦੁਰਬਲ ਹੋ ਗਏ, ਸੰਸਾਰ ਵਿੱਚ ਸਾਡੇ ਖਿਆਲ ਜਿਹੜੇ ਫੈਲ ਗਏ, ਅਸੀਂ ਕਮਜ਼ੋਰ ਹੋ ਗਏ। ਪਰ ਜਦੋਂ ਅਸੀਂ ਇਹਨੂੰ ਇਕੱਠਿਆਂ ਕਰਾਂਗੇ, ਅਸੀਂ ਮਜ਼ਬੂਤ ਹੋਵਾਂਗੇ। ਆਪਣੇ ਧਿਆਨ ਨੂੰ ਕੇਂਦਰਿਤ ਕਰਨਾ, ਆਪਣੇ ਆਪ ਨੂੰ ਇੱਕ ਜਗ੍ਹਾ ਇਕੱਠੇ ਕਰਨਾ, ਇਹ ਸਾਨੂੰ ਦਾਤ ਇੱਥੋਂ ਮਿਲਦੀ ਗੁਰਦੁਆਰਾ ਬੇਰ ਸਾਹਿਬ ਤੋਂ, ਬਈ ਸਰੀਰ ਦੀ ਸਫਾਈ, ਫਿਰ ਸਾਡੇ ਮਨ ਦੀ ਸਫਾਈ।
ਅਸੀਂ ਕਿੱਦਾਂ ਇੱਥੋਂ ਗੁਰੂ ਸਾਹਿਬ ਨੇ ਆਹ ਬੇਰੀ ਦੇ ਦਰਸ਼ਨ ਕਰਦੇ ਹੋ, ਜਿਹਨੂੰ ਅੱਜ ਗੁਰਦੁਆਰਾ ਸ੍ਰੀ ਬੇਰ ਸਾਹਿਬ ਆਖਿਆ ਜਾਂਦਾ ਹੈ। ਇੱਥੋਂ ਫਿਰ ਸਾਨੂੰ ਇਹ ਸੇਧ ਮਿਲਦੀ ਆ ਵੀ ਕਿਵੇਂ ਅਸੀਂ ਆਪਣਾ ਜੀਵਨ ਅਨੁਸ਼ਾਸਨ ਵਿੱਚ ਰੱਖਣਾ, ਮਰਿਆਦਾ ਵਿੱਚ ਰੱਖਣਾ, ਸਮੇਂ ਦੀ ਸੰਭਾਲ ਕਰਨੀ, ਸਮੇਂ ਦੀ ਸੰਭਾਲ ਕਰਨੀ ਤੇ ਆਪਣੇ ਆਪ ਨੂੰ ਅਨੁਸ਼ਾਸਨਬੱਧ ਕਰਨਾ, ਇਕਾਗਰਤਾ ਵਿੱਚ ਲੈ ਕੇ ਜਾਣਾ। ਕਿਉਂਕਿ ਜਿਹੜਾ ਬੱਚਾ ਅਨੁਸ਼ਾਸਨ ਦੇ ਵਿੱਚ ਆ, ਉਹ ਪੜ੍ਹਾਈ ਵਿੱਚ ਵੀ ਅੱਗੇ ਹੋਵੇਗਾ। ਜਿਸ ਬੱਚੇ ਦਾ ਮਨ ਸ਼ਰਾਰਤਾਂ ਵਿੱਚ ਆ, ਮਨ ਖਿੰਡਿਆ ਹੋਇਆ, ਉਹ ਪੜ੍ਹਾਈ ਵੀ ਵਧੀਆ ਨਹੀਂ ਕਰ ਸਕੂਗਾ। ਕਿਉਂਕਿ ਪੜ੍ਹਾਈ ਦਾ ਸੰਬੰਧ ਸਾਡੇ ਮਨ ਦੇ ਨਾਲ ਆ, ਸਾਡੇ ਅਨੁਸ਼ਾਸਨ ਦੇ ਨਾਲ ਆ, ਸਾਡੀ ਸੁਰਤ ਦੇ ਨਾਲ ਆ। ਇਸ ਤੋਂ ਅੱਗੇ ਫਿਰ ਸੁਲਤਾਨਪੁਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਗੁਰਦੁਆਰੇ ਆ, ਜਿੱਥੇ ਮਹਾਰਾਜ ਭੈਣ ਦੇ ਕੋਲ ਜਾ ਕੇ ਪ੍ਰਸ਼ਾਦਾ ਛਕਦੇ ਸੀ ਨਾ, ਘਰ ਬੇਬੇ ਨਾਨਕੀ ਜੀ ਉੱਥੇ ਵੀ ਬਣਿਆ ਹੋਇਆ। ਉੱਥੇ ਗੁਰੂ ਸਾਹਿਬ ਨੇ ਦੱਸਿਆ ਵੀ ਦੁਨਿਆਵੀ ਰਿਸ਼ਤੇ ਨਹੀਂ ਛੱਡਣੇ। ਧਾਰਮਿਕ ਲੋਕ ਪਹਿਲਾਂ ਇਸ ਤਰ੍ਹਾਂ ਦੇ ਹੁੰਦੇ ਸੀ, ਕਹਿੰਦੇ ਮਾਂ ਦੀ ਕੀ ਲੋੜ, ਭੈਣ ਭਰਾਵਾਂ ਦੀ ਕੀ ਲੋੜ, ਸਵਾਹ ਮਲ ਲਓ ਪਿੰਡੇ ਤੇ, ਹਾਂਜੀ, ਖੱਫਣੀ ਪਾ ਲਓ, ਹੱਥ 'ਚ ਖੱਪਣ ਫੜ ਲਓ, ਮੁੰਦਰਾਂ ਪਾ ਲਓ, ਘਰ ਬਾਰ ਛੱਡ ਦਿਓ, ਜੰਗਲਾਂ 'ਚ ਬਹਿ ਜਾਓ ਜਾ ਕੇ, ਪਹਾੜਾਂ 'ਚ ਬਹਿ ਜਾਓ ਜਾ ਕੇ। ਮਹਾਰਾਜ ਕਹਿੰਦੇ ਨਹੀਂ, ਭੈਣ ਦੀ ਲੋੜ ਆ, ਭਰਾਵਾਂ ਦੀ ਲੋੜ ਆ, ਪਰਿਵਾਰ ਦੀ ਲੋੜ ਆ, ਮਾਤਾ ਪਿਤਾ ਦੀ ਲੋੜ ਆ, ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ। ਉਹਨਾਂ ਨੂੰ ਛੱਡ ਕੇ ਕਿਹੜਾ ਧਰਮ ਨਿਭਾਓਗੇ? ਰਿਸ਼ਤਿਆਂ ਨੂੰ ਛੱਡ ਕੇ ਧਰਮ ਨਹੀਂ ਨਿਭਾਏ ਜਾ ਸਕਦੇ। ਫਿਰ ਬਾਬੇ ਨੇ ਸਾਨੂੰ, ਜਿਹੜੇ ਲੋਕ ਕਹਿੰਦੇ ਕਿਰਤ ਕਰਨ ਦੀ ਲੋੜ ਨਹੀਂ, ਬਾਬੇ ਨੇ ਕਿਰਤ ਕੀਤੀ, ਉੱਥੇ ਗੁਰਦੁਆਰਾ ਬਣਿਆ ਹੱਟ ਸਾਹਿਬ, ਗੁਰਦੁਆਰਾ ਹੱਟ ਸਾਹਿਬ, ਜਿੱਥੇ ਮੋਦੀ ਖਾਨਾ ਚਲਾਇਆ। ਜਿਹੜੇ ਬੇਈਮਾਨ ਤੇ ਕਰਪਟ ਲੋਕ ਸੀ ਉਸ ਸਮੇਂ, ਬਾਬੇ ਨੇ ਉਹਨਾਂ ਦੀ ਪਰਵਾਹ ਨਹੀਂ ਕੀਤੀ, ਦੱਸਿਆ ਬਈ ਧੰਦਾ ਕਿਵੇਂ ਕਰਨਾ, ਕਿਰਤ ਕਿਵੇਂ ਕਰਨੀ। ਮਹਾਰਾਜ ਨੇ ਕਿਰਤ ਨੂੰ ਵੀ ਧਰਮ ਬਣਾ ਦਿੱਤਾ। ਅੱਜ ਬਹੁਤੇ ਲੋਕਾਂ ਨੇ ਧਰਮ ਨੂੰ ਵੀ ਧੰਦਾ ਬਣਾ ਲਿਆ। ਅੱਜ ਧੰਦਾ ਬਣਾ ਕੇ ਬਹੁਤੇ ਚੱਲਦਾ ਧਰਮ ਨੂੰ, ਦਿਖਾਵਾ ਰਹਿ ਗਿਆ, ਧਰਮ ਦਾ ਪ੍ਰਚਾਰ ਵੀ ਦਿਖਾਵਾ ਬਣ ਗਿਆ ਬਹੁਤਾ। ਅਸੀਂ ਸੱਚ ਨੂੰ ਅੱਜ ਭੁੱਲਦੇ ਜਾ ਰਹੇ ਹਾਂ। ਸੱਚ ਕੀ ਆ? ਸਾਡਾ ਪ੍ਰਚਾਰ ਐਸਾ ਹੋਵੇ, ਸਾਡਾ ਜੀਵਨ ਹੀ ਸਾਡਾ ਪ੍ਰਚਾਰ ਹੋਵੇ, ਜੋ ਅਸੀਂ ਕਹਿ ਰਹੇ ਹਾਂ ਸਾਡੀ ਕਰਨੀ ਵਿੱਚ ਹੋਵੇ। ਮਹਾਰਾਜ ਨੇ ਉੱਥੇ ਫਿਰ ਮੋਦੀ ਖਾਨਾ ਚਲਾਇਆ। ਕਰਪਟ ਤੇ ਬੇਈਮਾਨ ਲੋਕ ਜਿਹੜੇ ਸੀ, ਸ਼ਿਕਾਇਤਾਂ ਵੀ ਕੀਤੀਆਂ ਵੀ ਗੁਰੂ ਨਾਨਕ ਨੇ ਮੋਦੀ ਖਾਨਾ ਲੁਟਾ ਦੇਣਾ ਸੀ। ਪਰ ਬਾਬਾ ਉੱਥੇ ਜਦੋਂ ਇੱਕ ਕਹਿੰਦਾ, ਇੱਕ ਤੋਂ ਬਾਅਦ ਸੱਤ ਕਹਿੰਦਾ, ਹਾਂਜੀ, ਸੱਤ ਤੋਂ ਬਾਅਦ ਫਿਰ ਤੇਰਾਂ ਤੇਰਾਂ ਕਹਿ ਕੇ ਗਰੀਬਾਂ ਤੇ ਲੋੜਵੰਦਾਂ ਦੀਆਂ ਝੋਲੀਆਂ ਤੇਰਾਂ ਤੇਰਾਂ ਕਹਿ ਕੇ ਆਪਣੇ ਹਿੱਸੇ ਦੇ ਵਿੱਚੋਂ ਲੋੜਵੰਦਾਂ ਦੀ ਮਦਦ ਕਰਦਾ ਸੀ। ਦਸਵੰਧ ਕੱਢਣ ਦੀ ਪ੍ਰਥਾ ਜਿਹੜੀ ਸਾਡੇ ਚ ਨਾ, ਬਈ ਗਰੀਬ ਲੋੜਵੰਦ ਜਿਹੜਾ ਉਹਦੀ ਮਦਦ ਕਰੀਏ। ਅੱਜ ਇਹਦੀ ਬੜੀ ਵੱਡੀ ਲੋੜ ਆ। ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਅਸੀਂ ਹੋਰ ਪਾਸੇ ਧਰਮ ਦੇ ਨਾਂ ਤੇ ਬੜਾ ਪੈਸਾ ਲਾ ਰਹੇ ਹਾਂ, ਪਰ ਅਸਲ ਦਸਵੰਧ ਕਿੱਥੇ ਲੱਗਣਾ ਚਾਹੀਦਾ, ਇਹ ਸਾਨੂੰ ਗੁਰੂ ਨਾਨਕ ਸਾਹਿਬ ਤੋਂ ਸਿੱਖਣਾ ਚਾਹੀਦਾ।
Voice call from Raman
ਕਿਰਤ ਕਰਨ ਦਾ ਸਿਧਾਂਤ, ਵੰਡ ਕੇ ਛਕਣ ਦਾ ਸਿਧਾਂਤ ਮਹਾਰਾਜ ਨੇ ਉੱਥੇ ਦਿੱਤਾ ਹੈ, ਜਿੱਥੇ ਮੋਦੀ ਖਾਨਾ ਹੈ।
Incoming voice call from Raman
ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਫਿਰ ਮਹਾਰਾਜ ਜਦੋਂ ਗ੍ਰਹਿਸਥ ਜੀਵਨ ਵਿੱਚ ਆਏ, ਬਟਾਲੇ ਦੀ ਧਰਤੀ ਤੇ ਮਾਤਾ ਸੁਲੱਖਣੀ ਜੀ ਨਾਲ ਵਿਆਹ ਹੋਇਆ।
ਉਸ ਤੋਂ ਬਾਅਦ ਉਹਨਾਂ ਨੇ ਗ੍ਰਹਿਸਥ ਜੀਵਨ ਕਿੱਥੇ ਸ਼ੁਰੂ ਕੀਤਾ? ਗੁਰਦੁਆਰਾ ਗੁਰੂ ਕਾ ਬਾਗ ਆ, ਉਹ ਗੁਰੂ ਕਾ ਬਾਗ ਗੁਰਦੁਆਰਾ ਬਣਿਆ ਹੋਇਆ। ਤੇ ਮਹਾਰਾਜ ਦੇ ਘਰੇ ਫਿਰ ਦੋ ਪੁੱਤਰ ਪੈਦਾ ਹੋਏ। ਜਿਹੜੇ ਲੋਕ ਕਹਿੰਦੇ ਸੀ ਜਿਹੜੇ ਰਹਿਬਰ ਨੇ ਜਾਂ ਧਰਮਾਂ ਦੇ ਆਗੂ ਨੇ ਉਹ ਗ੍ਰਹਿਸਤੀ ਨਹੀਂ ਹੋ ਸਕਦੇ, ਉਹ ਵਿਆਹ ਨਹੀਂ ਕਰਾ ਸਕਦੇ, ਵਿਆਹ ਕਰਾਉਣਗੇ ਉਹ ਨਰਕਾਂ ਨੂੰ ਜਾਣਗੇ। ਪਰ ਬਾਬੇ ਨੇ ਵਿਆਹ ਕਰਾਇਆ, ਆਨੰਦ ਕਾਰਜ ਕਰਵਾਏ, ਦੋ ਪੁੱਤਰ ਪੈਦਾ ਹੋਏ, ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ। ਗੁਰਦੁਆਰਾ ਗੁਰੂ ਕਾ ਬਾਗ ਉੱਥੇ ਬਣਿਆ, ਜਿੱਥੇ ਹਿਸਾਬ ਕਿਤਾਬ ਕੀਤਾ ਗਿਆ। ਗੁਰਦੁਆਰਾ ਕੋਠੜੀ ਸਾਹਿਬ ਜਿੱਥੇ ਬਾਬੇ ਰੱਖਿਆ ਗਿਆ ਨਾ ਹਿਸਾਬ ਕਿਤਾਬ, ਜਿਹੜੇ ਕਰਪਟ ਲੋਕ ਸੀ ਉਸ ਸਮੇਂ ਕਲੈਰੀਕਲ ਮਹਿਕਮੇ ਦੇ ਜਾਂ ਹੋਰ ਮੋਦੀ ਖਾਨੇ 'ਚ, ਜਿਹੜੇ ਕਹਿੰਦੇ ਸੀ ਵੀ ਨਾਨਕ ਨੇ ਮੋਦੀ ਖਾਨਾ ਲੁਟਾ ਦੇਣਾ, ਹਿਸਾਬ ਕਿਤਾਬ ਕੀਤਾ, ਘਾਟਾ ਨਾ ਪੈ ਗਿਆ ਹੋਵੇ ਪਰ ਵਾਧਾ ਨਿਕਲਿਆ ਬਾਬੇ ਦਾ। ਅੱਜ ਵੀ ਬੜੇ ਨੇ ਵੱਡੇ ਅਹੁਦਿਆਂ ਤੇ ਬੈਠੇ ਕਰਪਸ਼ਨ ਕਰਨ ਵਾਲੇ, ਬੇਈਮਾਨੀਆਂ ਕਰਨ ਵਾਲੇ ਬੜੇ ਬੈਠੇ। ਜੇ ਤੁਸੀਂ ਪੜ੍ਹ ਲਿਖ ਕੇ ਇਮਾਨਦਾਰ ਹੋਵੋਗੇ, ਤੁਹਾਡੀ ਅੱਜ ਲੋੜ ਆ ਪੰਜਾਬ ਨੂੰ। ਤੁਸੀਂ ਪੜ੍ਹੇ ਲਿਖੇ ਬੱਚੇ, ਨੌਜਵਾਨ ਬੱਚੇ ਗੁਰਮਤਿ ਨਾਲ ਜੁੜੇ ਹੋਵੋਗੇ, ਸੱਚੀ ਸੁੱਚੀ ਕਿਰਤ ਕਰੋਗੇ, ਵੱਡੇ ਅਹੁਦਿਆਂ ਤੇ ਜਾਓਗੇ। ਪਰ ਇਹ ਕਦੋਂ ਜਾਓਗੇ? ਜਦੋਂ ਆਪਣੇ ਦਿਮਾਗ ਵਿੱਚ ਇਹ ਗੱਲ ਇੱਥੋਂ ਲੈ ਕੇ ਜਾਓਗੇ, ਅਸੀਂ ਕੁਝ ਬਣਨਾ ਆ, ਸਾਡੇ ਕੁਝ ਫਰਜ਼ ਆ ਪੰਜਾਬ ਪ੍ਰਤੀ, ਮਨੁੱਖਤਾ ਪ੍ਰਤੀ ਸਾਡੇ ਕੁਝ ਫਰਜ਼ ਆ। ਗੁਰੂ ਨਾਨਕ ਦਾ ਸਿਧਾਂਤ ਅਸੀਂ ਉਹਨੂੰ ਅਪਣਾਈਏ। ਇਹ ਨਹੀਂ ਹੁੰਦਾ ਵੀ ਕਿੰਨਾ ਕੁ ਪੜ੍ਹ ਕੇ ਤੁਸੀਂ ਸਿੱਖਣਾ, ਤੁਸੀਂ ਇੱਕ ਵਾਰ ਸੁਣ ਕੇ ਅੱਜ ਹੀ ਸਿੱਖ ਸਕਦੇ ਹੋ। ਕਈ ਵਾਰੀ ਬੰਦਾ ਸਾਰੀ ਉਮਰ ਪੜ੍ਹੀ ਜਾਂਦਾ ਪਰ ਸਿੱਖਦਾ ਕੁਝ ਵੀ ਨਹੀਂ। ਕਈ ਕਈ ਸਾਲ ਹੋ ਗਏ ਕਈਆਂ ਨੂੰ ਪੜ੍ਹਦੇ ਆ, ਬਾਣੀ ਵੀ ਪੜ੍ਹਦੇ ਆ, ਇਤਿਹਾਸ ਵੀ ਪੜ੍ਹਦੇ ਆ, ਪਰ ਸਿੱਖਦੇ ਕੁਝ ਵੀ ਨਹੀਂ। ਇਸ ਤਰ੍ਹਾਂ ਗੁਰਦੁਆਰਾ ਜਿਹੜਾ ਕੋਠੜੀ ਸਾਹਿਬ ਆ, ਇਹ ਸਾਨੂੰ ਦੱਸਦਾ ਆ ਵੀ ਕਿਸ ਤਰ੍ਹਾਂ ਕਰਪਟ ਤੇ ਬੇਈਮਾਨ ਲੋਕ ਜਿਹੜੇ ਸੀਗੇ ਉਹਨਾਂ ਦੀ ਹਾਰ ਹੋਈ ਤੇ ਬਾਬੇ ਦਾ ਵਾਧਾ ਨਿਕਲਿਆ, ਬਾਬੇ ਦੀ ਜਿੱਤ ਹੋਈ।
ਵਾਹਿਗੁਰੂ ਖਾਲਸਾ।